ਇੱਕ ਵਾਰ ਜ਼ੋਰਦਾਰ ਤਾੜੀਆਂ। ਸਾਡੀ ਆਪਣੀ ਬੁਲੰਦ ਜੋੜੀ ਬਲਕਾਰ ਅਣਖੀਲਾ ਜੀ, ਮਨਜਿੰਦਰ ਗੁਲਸ਼ਨ।
Thank you. ਆਪਾਂ ਬਹੁਤ ਸ਼ਾਨਦਾਰ ਗੇਟ ਬਣ ਰਿਹਾ ਚਮਕੀਲਾ ਸਾਹਿਬ, ਅਮਰ ਸਿੰਘ ਚਮਕੀਲਾ, ਬੀਬਾ ਅਮਰਜੋਤ ਜੀ ਦੇ ਨਾਂ ਦਾ। ਕਹਿ ਦੇ ਵੀ ਪਤਾ ਨਹੀਂ ਅਣਖੀਲੇ ਨੇ ਤਾਂ ਅਵਾਰਡ ਹੀ ਤਾਂ ਲਿਆ ਹੈ। ਸਾਡੇ ਵੱਲੋਂ 51,000 ਰੁਪਈਆ ਲਿਖ ਲਓ, ਹੁਣੇ ਦੇ ਦਿਆਂਗੇ।
ਇਸ ਵਾਰ ਅਣਖੀਲਾ ਅਮਰ ਸਿੰਘ ਚਮਕੀਲਾ ਬਰਸੀ ਤੇ 51,000 ਰੁਪਈਆ ਦੇ ਕੇ ਗਿਆ ਵਾ, ਉਹ ਵੀ ਤੁਹਾਨੂੰ ਦਿਖਾਉਣਾ। Welcome back to my channel friends. ਮੈਂ ਅੱਜ ਤੁਹਾਡੇ ਲਈ ਇੱਕ ਹੋਰ ਅਮਰ ਸਿੰਘ ਚਮਕੀਲਾ ਬਰਸੀ ਦੀ ਬਹੁਤ ਵਧੀਆ ਵੀਡੀਓ ਲੈ ਕੇ ਆਇਆ ਵਾਂ, ਜਿਹਦੇ ਵਿੱਚ ਤੁਹਾਨੂੰ ਬਲਕਾਰ ਅਣਖੀਲਾ ਦਿਖਾਊਂਗਾ ਤੇ ਨਾਲ ਉਹਨਾਂ ਦੇ ਗੁਲਸ਼ਨ। ਇਸ ਵਾਰੀ ਅਮਰ ਸਿੰਘ ਚਮਕੀਲਾ ਬਰਸੀ ਤੇ ਉਹ ਗੇਟ ਵਾਸਤੇ 51,000 ਰੁਪਈਆ ਦੇ ਕੇ ਗਿਆ ਵਾ, ਜਿਹੜਾ ਕਿ ਪਿੰਡ ਦੁੱਗਰੀ ਦੇ ਵਿੱਚ ਇੱਕ ਗੇਟ ਬਣਨਾ ਵਾ, ਉਸ ਗੇਟ ਵਾਸਤੇ ਪੈਸੇ ਪਾ ਕੇ ਗਿਆ ਵਾ। ਤੇ ਜਦੋਂ ਗੇਟ ਬਣ ਗਿਆ ਤੁਹਾਨੂੰ ਗੇਟ ਵੀ ਦਿਖਾਊਂਗਾ। ਹਲੇ ਫਿਲਹਾਲ ਤਾਂ ਉਹ ਪੈਸੇ ਹੀ ਦੇ ਕੇ ਗਏ ਆ। ਤੇ ਚਲੋ ਆਓ ਤੁਹਾਨੂੰ ਦਿਖਾਉਣਾ ਵਾ, ਨਾਲੇ ਕੁਛ ਵਿੱਚੋਂ ਅਣਖੀਲਾ ਜੀ ਦਾ ਵਧੀਆ ਜਿਹਾ ਕਲਿੱਪ ਦਿਖਾਊਂਗਾ, ਨਾਲੇ ਬਲਕਾਰ ਅਣਖੀਲਾ ਦੇ ਜਦੋਂ ਪੈਸੇ ਦੇ ਕੇ ਗਿਆ ਉਹਦੀ ਵੀਡੀਓ ਵੀ ਦਿਖਾਉਣਾ ਵਾ। ਚਲੋ ਆਓ ਤੁਹਾਨੂੰ ਹੁਣ ਸਟੇਜ ਤੇ ਲੈ ਕੇ ਚੱਲਦਾ ਵਾਂ, ਤੁਸੀਂ ਪੂਰੀ ਵੀਡੀਓ ਨੂੰ ਜ਼ਰੂਰ ਦੇਖਣਾ। ਚਲੋ ਚੱਲੀਏ ਸਟੇਜ ਤੇ।
ਇੱਕ ਵਾਰ ਜ਼ੋਰਦਾਰ ਤਾੜੀਆਂ। ਸਾਡੀ ਆਪਣੀ ਬੁਲੰਦ ਜੋੜੀ ਬਲਕਾਰ ਅਣਖੀਲਾ ਜੀ, ਮਨਜਿੰਦਰ ਗੁਲਸ਼ਨ।
Thank you. ਪਰਮ ਸਤਿਕਾਰਯੋਗ ਜਿੰਨੇ ਵੀ ਪੰਡਾਲ ਵਿੱਚ ਬਿਰਾਜਮਾਨ ਹੋ, ਬਜ਼ੁਰਗ, ਹਾਣੀ ਵੀਰ, ਵੱਡੇ ਵੀਰ, ਛੋਟੇ ਵੀਰ, ਬੱਚੇ, ਭੈਣਾਂ, ਮਾਤਾਵਾਂ, ਸਾਰਿਆਂ ਨੂੰ ਜੀ ਆਇਆਂ। ਔਰ ਕੋਟ ਕੋਟ ਧੰਨਵਾਦ ਸਾਡੇ ਦੋਨੋਂ ਹੀ ਐਮਐਲਏ ਸਾਹਿਬਾਂ ਦਾ ਹੈ, ਸਾਡੇ ਦੇਵ ਮਾਨ ਜੀ। ਹਾਂ, ਸਿੱਧੂ ਮੂਸੇਵਾਲਾ ਫਰਮਾਇਸ਼ ਕਰ ਰਹੀ ਮੇਰੀ ਭੈਣ ਵੀ ਉਹਨਾਂ ਦਾ ਗਾਣਾ ਵੀ ਲਾਇਓ, ਡਾਲਰ ਜ਼ਰੂਰ ਲਾਵਾਂਗੇ। ਮੈਂ ਬੀਬਾ ਮਨਜਿੰਦਰ ਗੁਲਸ਼ਨ ਜੀ ਨੂੰ ਦਰਖਾਸਤ ਕਰਦਾ ਹਾਂ ਕਿ ਇੱਕ ਵਾਰੀ ਸਭ ਤੋਂ ਪਹਿਲਾਂ ਉਸ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੀਏ, ਬੀਬਾ ਅਮਰਜੋਤ ਜੀ ਦਾ ਗਾਇਆ ਹੋਇਆ ਗੀਤ ਕੰਧੇ ਸਰਹੰਦ ਦੀ ਹੈ। ਆਓ ਜੀ ਗੁਲਸ਼ਨ ਜੀ। ਤੇ ਮੇਲੇ ਤੇ ਤੁਹਾਡਾ ਸਨਮਾਨਿਤ ਕਰਨਾ ਹੈ। ਦੇਖੋ, ਮੈਂ ਇਹੀ ਕਿਹਾ ਸੀ ਵੀ ਅਸੀਂ ਇੰਨੇ ਕਾਬਲ ਤਾਂ ਹੈ ਨਹੀਂ, ਪਰ ਤੁਹਾਡਾ ਬੜਾ ਵੱਡਾ ਪਣ ਹੈ, ਤੁਸੀਂ ਇਹਨਾਂ ਨਿਮਾਣਿਆਂ ਨੂੰ ਨਵਾਜ਼ਿਆ ਹੈ। ਅਸੀਂ ਹਮੇਸ਼ਾ ਹੀ ਨਾਲ ਹੈ ਪਰਿਵਾਰ ਦੇ, ਇਸ ਟੀਮ ਦੇ। ਚਮਕੀਲਾ ਸਾਹਿਬ ਦਾ ਸਾਰਾ ਪਰਿਵਾਰ ਹੈ ਜੀ। ਮਾਨ ਸਾਹਿਬ ਬਹੁਤ ਪਿਆਰ ਕਰਦੇ ਨੇ ਤੇ ਬਾਬਾ ਜੀ ਇਹਨਾਂ ਨੂੰ ਹਮੇਸ਼ਾ ਬੇਦਾਗ ਰੱਖੇ, ਸਰੋਤਿਆਂ ਦਾ ਇੱਜ਼ਤ ਮਾਨ ਮੋਹ ਮੁਹੱਬਤ ਮਿਲਦਾ ਰਹੇ। ਆਓ ਜੀ ਗੁਲਸ਼ਨ ਜੀ।
ਜ਼ਬਰਦਸਤ ਫਰਮਾਇਸ਼। ਭੈਣ ਜੀ, ਭੈਣ ਜੀ, ਭੈਣ ਜੀ, ਭੈਣ ਜੀ, ਬੈਠ ਜਾਓ, ਬੈਠ ਜਾਓ। ਕਲਾਕਾਰ ਦਾ ਇਹੋ ਜਿਹਾ ਮਾਈਂਡ ਹੁੰਦਾ ਵੀ ਜਦੋਂ ਕੋਈ ਇੱਕ ਬੰਦਾ ਥੱਲਿਓਂ ਇਸ਼ਾਰਾ ਕਰੀ ਜਾਵੇ ਨਾ, ਫਿਰ ਧਿਆਨ ਉਧਰ ਹੋ ਜਾਂਦਾ। ਮੇਰੀ ਭੈਣ ਨੇ ਫਰਮਾਇਸ਼ ਕੀਤੀ ਆ ਡਾਲਰ, ਪੰਜ ਵਾਰੀ ਗਾ ਦਿਆਂਗੇ, ਪਰ ਘੜੀ ਕੁ ਪਿੱਛੋਂ ਐ ਨਾ ਕਰ। ਕੇਸ ਪਿਆ ਚਿੱਟੇ ਦਾ, ਲੈ ਪਹਿਲਾਂ ਲਾ ਵੀ ਭੈਣ ਦੀ ਫਰਮਾਇਸ਼, ਕੇਸ ਪਿਆ ਚਿੱਟੇ ਦਾ। ਬਾਕੀ ਤੋਂ ਬਾਅਦ ਦੀ ਕਹਾਣੀ ਤੁਸੀਂ ਗੀਤ ਰਾਹੀਂ ਸੁਣ ਲੈਣੀ। ਸੁਣ ਲੈਣੀ।
ਬਾਹਲਾ ਹੀ ਖਤਰਨਾਕ ਵੇ।
ਆਏ ਹਾਏ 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 ਹਾਏ, ਓਏ ਕੀ ਹੋ ਗਿਆ?
ਆਇਆ ਇੱਕ ਸੁਪਨਾ ਮੈਨੂੰ। ਬਾਹਲਾ ਹੀ ਖਤਰਨਾਕ ਵੇ, ਆਇਆ ਇੱਕ ਸੁਪਨਾ ਮੈਨੂੰ।
ਹੋ ਗਈ ਕਿਉਂ ਟੇੜੀ ਟੇੜੀ ਨੀ ਨਖਰੋ, ਕੀ ਹੋ ਗਿਆ ਤੈਨੂੰ?
ਬਾਹਲਾ ਹੀ ਖਤਰਨਾਕ ਵੇ, ਆਇਆ ਇੱਕ ਸੁਪਨਾ ਮੈਨੂੰ।
ਹੋ ਗਈ ਕਿਉਂ ਪਾਣੀ ਪਾਣੀ ਨੀ ਪਤਲੋ, ਕੀ ਹੋ ਗਿਆ ਤੈਨੂੰ?
ਸਾਡੀ ਸੀ ਲਵ ਸਟੋਰੀ, ਗੱਲ ਹੀ ਕੁਝ ਹੋਰ ਬਣਾਤੀ। ਮੰਤਰੀ ਮਾਮਾ ਮੇਰਾ, ਉਹਨੇ ਸਾਰੀ ਗੇਮ ਘੁਮਾਤੀ।
ਆਓ ਸਾਰਾ ਮੈਨੂੰ ਹਾਲ ਸੁਣਾ ਦੇ ਸੁਪਨੇ ਵਿੱਚ ਡਿੱਠੇ ਦਾ। ਸਮਝ ਆ ਰਹੀ ਭਰਾਵਾਂ ਨੂੰ? ਉਹ ਸਾਰਾ ਮੈਨੂੰ ਹਾਲ ਸੁਣਾ ਦੇ ਸੁਪਨੇ ਵਿੱਚ ਡਿੱਠੇ ਦਾ।
ਮਿੱਤਰਾ ਤੈਨੂੰ ਕੈਦ ਬੋਲ ਗਈ, ਕੇਸ ਪਿਆ ਚਿੱਟੇ ਦਾ। ਮਿੱਤਰਾ ਤੈਨੂੰ ਕੈਦ ਬੋਲ ਗਈ, ਕੇਸ ਪਿਆ ਚਿੱਟੇ ਦਾ। ਮਿੱਤਰਾ ਤੈਨੂੰ ਕੈਦ ਬੋਲ ਗਈ।
ਆਓ ਸੁਪਨਾ ਤੇਰਾ ਸੱਚ ਵੀ ਹੋ ਗਿਆ, ਪਾ ਦੂਗਾ ਜੱਟ ਖਿਲਾਰਾ।
ਮਿੱਤਰਾ ਤੈਨੂੰ ਕੈਦ ਬੋਲ ਗਈ। Thank you.
ਖਾਸ ਹੋ। ਚਲੋ ਹਾਜ਼ਰਾ, ਜ਼ਿਆਦਾ ਸਮਾਂ ਗੱਲਾਂ 'ਚ ਨਹੀਂ, ਇੱਕ ਬੇਨਤੀ ਕਰਨੀ ਹੈ ਤੁਹਾਡੇ ਚਰਨਾਂ 'ਚ ਸਾਰਿਆਂ ਦੇ, ਤੁਸੀਂ ਸਾਰੇ ਹੀ ਬਹੁਤ ਖਾਸ ਹੋ। ਇਹ ਚਮਕੀਲਾ ਸਾਹਿਬ ਦਾ ਤੇ ਬੀਬਾ ਅਮਰਜੋਤ ਜੀ ਦੇ ਨਾਂ ਦਾ ਗੇਟ ਬਣਾਉਣਾ, ਗੇਟ। ਹੁਣੇ ਹੁਣੇ ਮਾਨ ਸਾਹਿਬ ਨਾਲ ਇਹ ਗੱਲ ਚੱਲ ਰਹੀ ਸੀ, ਉਹ ਕਹਿੰਦੇ ਵੀ ਤੁਸੀਂ ਇਹ ਜ਼ਰੂਰ ਦੱਸਿਓ। ਆਪਾਂ ਬਹੁਤ ਸ਼ਾਨਦਾਰ ਇਹ ਗੇਟ ਬਣ ਰਿਹਾ ਚਮਕੀਲਾ ਸਾਹਿਬ, ਅਮਰ ਸਿੰਘ ਚਮਕੀਲਾ, ਬੀਬਾ ਅਮਰਜੋਤ ਜੀ ਦੇ ਨਾਂ ਦਾ। ਜਿਹੜੇ ਵੀ ਕਿਸੇ ਵੀਰ ਨੇ ਉਹਦੇ 'ਚ ਸੇਵਾ ਕਰਨੀ ਹੈ ਦਿਲੋਂ, ਉਹ ਜ਼ਰੂਰ ਤੁਸੀਂ ਕਰ ਸਕਦੇ ਹੋ। ਮਾਨ ਸਾਹਿਬ, ਵੈਸੇ ਇੱਥੇ ਅਨਾਉਂਸ ਕਰਨ ਵਾਲੀ ਗੱਲ ਤਾਂ ਹੈ ਨਹੀਂ, ਕਿਉਂਕਿ ਪਤਾ ਨਹੀਂ ਯੁੱਗ ਮੀਡੀਆ ਦਾ ਹੈ, ਕੋਈ ਐ ਨਾ ਕਹਿ ਦੇ ਵੀ ਪਤਾ ਨਹੀਂ ਅਣਖੀਲੇ ਨੇ ਤਾਂ ਅਵਾਰਡ ਹੀ ਤਾਂ ਲਿਆ ਹੈ। ਸਾਡੇ ਵੱਲੋਂ 51,000 ਰੁਪਈਆ ਲਿਖ ਲਓ, ਹੁਣੇ ਦੇ ਦਿਆਂਗੇ। ਤੇ ਇਹ ਜਿਹੜਾ ਸਨਮਾਨ ਮਿਲਿਆ ਸਾਨੂੰ ਨਿਮਾਣਿਆਂ ਨੂੰ, ਇਹ ਬਾਬਾ ਜੀ ਜਾਣਦੇ ਨੇ। ਤੇ ਮਾਨ ਸਾਹਿਬ ਦਾ ਫੋਨ ਗਿਆ ਕਿ ਅਣਖੀਲਾ ਜੀ, ਬਾਬਾ ਜੀ ਦੇ ਮੇਲੇ ਤੇ ਤੁਹਾਡਾ ਸਨਮਾਨਿਤ ਕਰਨਾ ਹੈ। ਦੇਖੋ, ਮੈਂ ਇਹੀ ਕਿਹਾ ਸੀ ਵੀ ਅਸੀਂ ਇੰਨੇ ਕਾਬਲ ਤਾਂ ਹੈ ਨਹੀਂ, ਪਰ ਤੁਹਾਡਾ ਬੜਾ ਵੱਡਾ ਪਣ ਹੈ, ਤੁਸੀਂ ਇਹਨਾਂ ਨਿਮਾਣਿਆਂ ਨੂੰ ਨਵਾਜ਼ਿਆ ਹੈ। ਅਸੀਂ ਹਮੇਸ਼ਾ ਹੀ ਨਾਲ ਹੈ ਪਰਿਵਾਰ ਦੇ, ਇਸ ਟੀਮ ਦੇ। ਚਮਕੀਲਾ ਸਾਹਿਬ ਦਾ ਸਾਰਾ ਪਰਿਵਾਰ ਹੈ ਜੀ। ਮਾਨ ਸਾਹਿਬ ਬਹੁਤ ਪਿਆਰ ਕਰਦੇ ਨੇ ਤੇ ਬਾਬਾ ਜੀ ਇਹਨਾਂ ਨੂੰ ਹਮੇਸ਼ਾ ਬੇਦਾਗ ਰੱਖੇ, ਸਰੋਤਿਆਂ ਦਾ ਇੱਜ਼ਤ ਮਾਨ ਮੋਹ ਮੁਹੱਬਤ ਮਿਲਦਾ ਰਹੇ। ਆਓ ਜੀ ਗੁਲਸ਼ਨ ਜੀ।
ਫਰੈਂਡਸ ਨਾ ਆ ਉੱਪਰ ਵੀਡੀਓ ਦਾ ਲਿੰਕ ਆਉਂਦਾ ਵਾ, ਇਹਦੇ ਤੇ ਕਲਿੱਕ ਕਰਕੇ ਤੁਸੀਂ ਬਰਸੀ ਦੀਆਂ ਹੋਰ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ। ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਜਲਦੀ ਮੈਂ ਹੋਰ ਵੀ ਵਧੀਆ ਵਧੀਆ ਵੀਡੀਓ ਲੈ ਕੇ ਆਉਂਗਾ ਤੁਹਾਡਾ ਵੀਡੀਓ ਨੂੰ ਦੇਖਣ ਲਈ। Thank you.